ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਨਗਰ ਨਿਵਾਸੀ ਪਿੰਡ ਮਾਣੂਕੇ ਸੰਧੂ, ਜ਼ਿਲ੍ਹਾ ਲੁਧਿਆਣਾ, ਬੇਨਤੀ ਕਰਦੇ ਹਾਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਜਗਜੀਤ ਸਿੰਘ ਡੱਲੇਵਾਲ ਕਿਸਾਨੀ ਮੰਗਾਂ ਲਈ ਮਰਨ ਵਰਤ ਤੇ ਬੈਠੇ ਨੇ। ਉਹਨਾਂ ਦੀ ਹਾਲਤ ਬੜੀ ਗੰਭੀਰ ਹੋਈ ਪਈ ਆ, ਪਰ ਉਹ ਆਪਣੇ ਸਟੈਂਡ ਤੇ ਦ੍ਰਿੜ ਨੇ। ਜੇ ਇੱਕ ਜਰਨੈਲ ਹੀ ਸਾਡੇ ਕੋਲੋਂ ਚਲਿਆ ਗਿਆ ਤਾਂ ਪਿੱਛੇ ਫੌਜਾਂ 'ਚ ਹੌਸਲਾ ਨਹੀਂ ਰਹਿੰਦਾ। ਜਥੇਦਾਰ ਸਾਹਿਬ ਨੂੰ ਅਪੀਲ ਆ ਕਿ ਤੁਸੀਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕਰੋ ਤੇ ਉਹਨਾਂ ਦੀ ਭੁੱਖ ਹੜਤਾਲ ਤੁੜਵਾਓ। ਅਸੀਂ ਲੜਨਾ ਸੈਂਟਰ ਦੇ ਨਾਲ, ਲੜ ਕੇ ਮਰ ਜਾਈਏ ਵੱਖਰੀ ਗੱਲ ਆ। ਸੋ ਜਥੇਦਾਰ ਸਾਹਿਬ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਪਿੰਡ ਮਾਣੂਕੇ ਸੰਧੂ ਵੱਲੋਂ ਕਿ ਤੁਸੀਂ ਹੁਕਮਨਾਮਾ ਜਾਰੀ ਕਰਕੇ ਉਹਨਾਂ ਦੀ ਭੁੱਖ ਹੜਤਾਲ ਤੁੜਵਾਓ। ਇਸ ਵਾਰ ਅਸੀਂ ਕਿਸਾਨੀ ਸੰਘਰਸ਼ 'ਚ ਨਹੀਂ ਪਹੁੰਚੇ, ਇਹਦੇ ਬਾਰੇ ਅਸੀਂ ਮਾਫੀ ਵੀ ਮੰਗਦੇ ਹਾਂ, ਪਰ ਸਾਡਾ ਕੁਝ ਗਿਲਾ ਜਥੇਬੰਦੀਆਂ ਦੇ ਨਾਲ ਵੀ ਆ। ਜਦੋਂ ਪਿਛਲਾ ਸੰਘਰਸ਼ ਚੱਲਿਆ ਸੀ, ਇੱਕ ਸਾਲ ਤੋਂ ਉੱਤੇ ਸਾਡੀ ਇੱਕ ਦਿਨ ਦੀ ਵੀ ਗੈਰ ਹਾਜ਼ਰੀ ਨਹੀਂ ਹੈ, ਅਸੀਂ ਉੱਥੇ ਰਹੇ ਸੀ। ਜੇ ਉਦੋਂ 20 ਦਿਨ ਅਸੀਂ ਉੱਥੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਉਦੋਂ ਸਰਕਾਰ ਨੂੰ 20 ਦਿਨ ਵੀ ਨਾ, ਉਸ ਤੋਂ ਪਹਿਲਾਂ ਮੰਗਾਂ ਲਿਖਤੀ ਤੌਰ ਤੇ ਮੰਨਣੀਆਂ ਪੈਂਦੀਆਂ। ਸੋ ਇਸ ਕਰਕੇ ਅਸੀਂ ਸੰਘਰਸ਼ 'ਚ ਸ਼ਾਮਲ ਨਹੀਂ ਸੀ ਹੋਏ। ਪਰ ਡੱਲੇਵਾਲ ਸਾਹਿਬ ਦੀਆਂ ਜਦੋਂ ਵੀਡੀਓ ਦੇਖਦੇ ਹਾਂ ਤੇ ਸਾਨੂੰ ਬੜਾ ਫੀਲ ਹੁੰਦਾ, ਬੜਾ ਮਹਿਸੂਸ ਹੁੰਦਾ ਕਿੰਨੇ ਕਮਜ਼ੋਰ ਹੋ ਗਏ ਨੇ। ਅਸੀਂ ਨਹੀਂ ਚਾਹੁੰਦੇ ਇੱਕ ਯੋਧਾ ਸਾਡੇ ਚੋਂ ਚਲਾ ਜਾਵੇ। ਸੋ ਇਸ ਲਈ ਜਥੇਦਾਰ ਸਾਹਿਬ, ਤੁਹਾਨੂੰ ਹੱਥ ਬੰਨ੍ਹ ਕੇ ਸਾਡੇ ਪਿੰਡ ਮਾਣੂਕੇ ਸੰਧੂ ਵੱਲੋਂ ਬੇਨਤੀ ਆ ਕਿ ਤੁਸੀਂ ਹੁਕਮਨਾਮਾ ਜਾਰੀ ਕਰੋ ਤੇ ਉਹਨਾਂ ਦੀ ਭੁੱਖ ਹੜਤਾਲ ਤੁੜਵਾਓ। ਅਸੀਂ ਇਸ ਸੰਘਰਸ਼ ਦੇ ਵਿੱਚ ਕੁਝ ਹੀ ਦਿਨਾਂ ਦੇ ਵਿੱਚ ਵੱਧ ਚੜ੍ਹ ਕੇ ਵੱਡੀ ਗਿਣਤੀ ਦੇ ਵਿੱਚ ਪਹੁੰਚਾਂਗੇ, ਇਸ ਗੱਲ ਦਾ ਵਾਅਦਾ ਕਰਦੇ ਹਾਂ। ਇਸ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ ਤਾਂ ਕਿ ਇਹ ਮਾਣਯੋਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲੇ ਸਾਡੀ ਵੀਡੀਓ ਪਹੁੰਚੇ ਤੇ ਉਹ ਇਹ ਫੈਸਲਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।